ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਫਰਸ਼ ਪਾਉਣ ਲੱਗੇ ਆ। ਫਰਸ਼ ਦੇ ਉੱਪਰ ਆਪਾਂ ਨਾ ਢਾਈ ਸੂਤ ਦਾ ਤਿੰਨ ਇੰਚੀ ਮੋਟੀ ਲੇਅਰ ਪਾਉਣੀ ਹੈ ਫਰਸ਼ ਦੀ ਆਪਾਂ ਬਜਰੀ ਦੀ। ਤੇ ਆਪਾਂ ਢਾਈ ਸੂਤ ਦਾ ਸਰੀਆ ਇਹਦੇ 'ਚ ਪਾਇਆ ਵਾ, ਉਹ ਵੀ ਚਾਰ ਚਾਰ ਫੁੱਟ ਦੇ ਖੁੱਲਾ ਖੁੱਲਾ ਰੱਖ ਕੇ। ਬਾਈ ਬਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਸਹੀ ਆ ਜਾਂ ਗਲਤ ਆ, ਹੈ ਨਾ। ਅਸੀਂ ਥੱਲੇ ਸਰੀਆ ਜਿਹੜਾ ਪਾਇਆ ਵਾ ਢਾਈ ਸੂਤ ਦਾ ਪਾਇਆ ਵਾ। ਤੇ ਆਹ ਦੇਖੋ, ਇਦਾਂ ਖੁੱਲਾ ਖੁੱਲਾ ਕਰਕੇ ਪਾਤਾ ਵਾ। ਤਿੰਨ ਇੰਚੀ ਮੋਟੀ ਆਪਾਂ ਬਜਰੀ ਦੀ ਲੇਅਰ ਪਾਉਣੀ ਆ ਫਰਸ਼ ਦੀ। ਇਹ ਪਸ਼ੂ ਖੜਨੇ ਆਪਾਂ, ਹੈ ਨਾ। ਇਹ ਖੁਰਨੀ ਦੇ ਵਿੱਚ ਇਹ ਖੁਰਨੀ ਰੱਖੀ ਆ ਵੱਡੀ, ਵੀ ਪਰੇ ਦੀ ਆ ਕੇ ਬਾਹਰੇ ਬਾਹਰ ਬੰਦਾ ਪੱਠੇ ਪਾ ਕੇ ਮੁੜ ਜਾਵੇ। ਇਦਾਂ ਖੁੱਲਾ ਖੁੱਲਾ ਸਰੀਆ ਆਪਾਂ ਬੰਨਤਾ ਵਾ ਜਾਲ। ਤੇ ਭਾਈ ਬਣੇ ਕਮੈਂਟ ਕਰਕੇ ਜਰੂਰ ਦੱਸਿਓ ਜਿਹੜੇ ਕਾਰੀਗਰ ਭਰਾ ਆਪਣੇ, ਹੈ ਨਾ, ਵੀ ਸਹੀ ਆ ਜਾਂ ਗਲਤ ਆ। ਇਹ ਆਪਾਂ ਦੂਰ ਦੂਰ ਤੱਕ ਪਾਤਾ ਖੁੱਲਾ ਖੁੱਲਾ ਰੱਖ ਕੇ। ਬਾਕੀ ਹੁਣ ਮਸ਼ੀਨ ਕਰਨ ਲੱਗੇ ਆ ਸਟਾਰਟ, ਕੰਮ ਸਟਾਰਟ ਕਰਨ ਲੱਗੇ ਆ ਤੇ ਬੈਠੇ ਆ ਜੋਬਰ। ਹੋ ਗਈ ਸਟਾਰਟ ਆਪਣੀ ਮਸ਼ੀਨ ਤੇ ਕਰਤਾ ਸ਼ੁਰੂ। ਕਾਲੀ ਬਾਈ ਆਪਣੇ ਨਾਲ ਕਾਫੀ ਟਾਈਮ ਤੋਂ, ਲੰਮੇ ਟਾਈਮ ਤੋਂ ਆਪਣੇ ਕੋਲ ਕੰਮ ਕਰ ਰਿਹਾ ਵਾ। ਮੇਰੇ ਨੂੰ ਹੋ ਗਏ ਛੇ ਸੱਤ ਸਾਲ। ਜਿੰਨੇ ਵੀ ਆਪਣੇ ਤਕਰੀਬਨ ਲੈਂਟਰ ਪੈ ਰਿਹਾ ਕੋਠੀਆਂ ਦੇ ਹੋਣ, ਜੋ ਛੋਟਾ ਵੱਡਾ ਲੈਂਟਰ ਸਾਰੇ ਉਹੀ ਪਾ ਰਿਹਾ ਵਾ। ਤੇ ਕਮਾਈਆਂ ਕਹਿੰਦੇ ਇਦਾਂ ਹੁੰਦੀਆਂ ਹੈ ਨਾ। ਪੂਰਾ ਜ਼ੋਰ ਲੱਗਿਆ ਹੋਇਆ ਵਾ ਸਾਰਿਆਂ ਦਾ। ਬਾਈ ਗੱਜ ਮਾਰੀ ਜਾਂਦਾ, ਅਸੀਂ ਦੋ ਜਣੇ ਉਧਰੋਂ ਕਾਲੀ ਤੇ ਮੈਂ। ਬਹੁਤ ਵਧੀਆ ਬੰਦਾ ਕਾਲੀ ਬਾਈ, ਤੇ ਤਕਰੀਬਨ ਇਹਦੇ ਸਾਰੇ ਬੰਦੇ ਵਧੀਆ ਵਾ। ਇਹ ਆਪਾਂ ਖੁਰਨੀ ਤੇ ਆਪਾਂ ਪਲਾਸਟਰ ਕਰਾਂਗੇ ਵਧੀਆ ਰੱਖ ਕੇ। ਬਾਕੀ ਆਪਣੇ ਠੀਏ ਠੂਏ ਲੱਗੇ ਹੋਏ ਸਾਰੇ ਬਜਰੀ ਦੇ, ਤੇ ਸਾਰੇ ਭਰਾ ਆਪਣੇ ਜੁਟੇ ਹੋਏ ਆ ਕੰਮਾਂ ਕਾਰਾਂ ਤੇ ਲੱਗੇ ਹੋਏ ਆ। ਅੱਜ ਸਾਨੂੰ ਖੱਜਲ ਬਹੁਤ ਕੀਤਾ ਰੇਤ।